ਸੋ ਗਾਇਸ, ਅੱਜ ਮੈਂ ਤੁਹਾਡੇ ਨਾਲ ਛੋਟੀ ਜਿਹੀ ਗੱਲ ਇੱਕ ਨੈਗੇਟਿਵ ਤੇ ਪੋਜ਼ਿਟਿਵ ਵਿਚਾਰ ਤੇ ਕਰਨ ਲੱਗਾ। ਬਹੁਤ ਸਾਰੇ ਲੋਕ ਕਹਿੰਦੇ ਆ ਕਿ ਸਾਨੂੰ ਬੜੇ ਮਾੜੇ ਮਾੜੇ ਵਿਚਾਰ ਆਉਂਦੇ ਆ, ਬੜੇ ਖਤਰਨਾਕ ਤੇ ਬੜੇ ਬੁਰੇ ਵਿਚਾਰ ਆਉਂਦੇ ਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਧਰਤੀ ਤੇ ਕੋਈ ਵੀ ਇਦਾਂ ਦਾ ਇਨਸਾਨ ਨਹੀਂ ਹੈ ਕਿ ਜਿਹਨੂੰ ਨੈਗੇਟਿਵ ਵਿਚਾਰ ਨਾ ਆਉਣ, ਜਿਹਨੂੰ ਨੈਗੇਟਿਵ ਥਾਟ ਨਾ ਆਉਣ। ਸੋ ਹਰ ਇੱਕ ਬੰਦੇ ਦੇ ਅੰਦਰ ਨੈਗੇਟਿਵ ਥਾਟ ਆਉਂਦੇ ਆ, ਸਾਡੇ ਅੰਦਰ ਵੀ ਨੈਗੇਟਿਵ ਥਾਟ ਆਉਂਦੇ ਆ। ਹਰ ਇੱਕ ਇਨਸਾਨ ਜਿਹੜਾ ਹੈ, ਉਹਦੇ ਅੰਦਰ ਨੈਗੇਟਿਵ ਥਾਟ ਆਉਂਦੇ ਹੀ ਆਉਂਦੇ ਆ, ਪਰ ਡਿਪੈਂਡ ਇਹ ਕਰਦਾ ਕਿ ਉਹਨੇ ਨੈਗੇਟਿਵ ਥਾਟ ਨੂੰ ਫੋਲੋ ਕਰਨਾ ਕਿ ਪੋਜ਼ਿਟਿਵਿਟੀ ਨੂੰ। ਪੋਜ਼ਿਟਿਵ ਥਾਟ ਇਹ ਆ ਕਿ ਸਾਡਾ ਰੱਬ ਸਾਡੇ ਨਾਲ ਆ, ਸਾਡਾ ਪਰਮੇਸ਼ਰ ਸਾਡੇ ਨਾਲ ਆ ਤੇ ਖੁਦਾ ਦਾ ਵਚਨ ਸਾਨੂੰ ਕਦੇ ਵੀ ਕੁਝ ਨਹੀਂ ਹੋਣ ਦਿੰਦਾ। ਸੋ ਪਰਮੇਸ਼ਰ ਦਾ ਆਤਮਾ ਤੇ ਜਦੋਂ ਅਸੀਂ ਨਿਰਭਰ ਹੁੰਨੇ ਆ, ਜਦੋਂ ਖੁਦਾ ਦੇ ਪਾਕ ਕਲਾਮ ਤੇ ਅਸੀਂ ਨਿਰਭਰ ਹੁੰਨੇ ਆ ਤੇ ਜਦੋਂ ਅਸੀਂ ਖੁਦਾ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਹਿਮੀਅਤ ਦਿੰਨੇ ਆ, ਤੇ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਨੈਗੇਟਿਵ ਵਿਚਾਰ ਨਹੀਂ, ਨੈਗੇਟਿਵ ਥਾਟ ਨਹੀਂ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵਿਟੀ ਕੰਮ ਕਰਦੀ ਹੈ, ਖੁਦਾ ਦੀ ਸਾਮਰਥ ਤੇ ਖੁਦਾ ਦਾ ਅਭਿਸ਼ੇਕ ਕੰਮ ਕਰਦਾ। ਇਸ ਕਰਕੇ ਜੇ ਤੁਹਾਨੂੰ ਵੀ ਤੜਕੇ ਉੱਠਦਿਆਂ, ਡਰਾਈਵ ਕਰਦਿਆਂ, ਰਸਤੇ ਤੇ ਜਾਂਦਿਆਂ, ਬਾਜ਼ਾਰ ਜਾਂਦਿਆਂ, ਕਿਚਨ ਦੇ ਵਿੱਚ ਕੰਮ ਕਰਦਿਆਂ ਮਾੜੇ ਵਿਚਾਰ ਆਉਣ, ਨੈਗੇਟਿਵ ਥਾਟ ਆਉਣ, ਤੇ ਉਹਨੂੰ ਰੱਦ ਕਰੋ ਤੇ ਉੱਥੇ ਇਹ ਬੋਲੋ ਕਿ ਮੇਰਾ ਪਰਮੇਸ਼ਰ ਜਿੰਦਾ ਹੈ ਤੇ ਉਹ ਮੇਰੇ ਨਾਲ ਆ ਤੇ ਉਹ ਮੇਰੇ ਅੰਗ ਸੰਗ ਆ, ਜਿਸ ਨੇ ਮੇਰੇ ਨਾਲ ਵਾਅਦਾ ਕੀਤਾ ਹੈ ਕਿ ਮੈਂ ਤੇਰਾ ਸੱਜਾ ਹੱਥ ਫੜੀ ਬੈਠਾ ਆ, ਮੈਂ ਤੈਨੂੰ ਕਦੇ ਵੀ ਛੱਡਾਂਗਾ ਨਹੀਂ, ਕਦੇ ਵੀ ਤਿਆਗਾਂਗਾ ਨਹੀਂ। ਸੋ ਪਰਮੇਸ਼ਰ ਤੁਹਾਨੂੰ ਬਰਕਤ ਦੇਵੇ। God bless you.